ਓਏ ਆ ਜਾ ਇੱਧਰ ਆਓ ਸੱਜਣਾ ਬੋਲ ਤੈਨੂੰ ਜਾ ਦਿੰਦਾ ਲੱਗ ਗਿਆ ਉਹਦੇ ਵੇਖਿਆ ਜਦੋਂ ਅਸੀਂ ਕੁੜੀ ਦੀ ਕੰਡੀਸ਼ਨ ਵੇਖੀ ਆ ਤੇ ਕੁੜੀ ਦੇ ਮਤਲਬ ਜਿੱਥੇ ਜੱਥਾ ਇਸ ਤਰ੍ਹਾਂ ਨਹੀਂ ਹੋਈ ਉਹ ਇਹਨਾਂ ਕੁੜੀ ਦੀ ਜੱਥ ਜਿਹੜੀ ਆ ਉਹ ਇਹਨਾਂ ਕੋਲੋਂ ਖਾ ਦੇ ਕੇ ਮਾਰਿਆ ਤਸਵੀਰ ਹੈ ਤੇ ਇਹ ਵੱਡੀ ਗੱਲ ਏ ਕਿ ਜਿਹੜਾ ਦੋਸ਼ੀ ਉਹ ਕਹੇ ਡਾ ਕਿ ਮੈਂ ਮਾਰਿਆ ਮੇਰੇ ਤੇ ਜੋ ਕਰਨਾ ਪਰਚਾ ਕਰਦਾ ਮੇਰੇ ਤੇ ਕਰ ਦੋ ਐਸਐਸਓ ਸਾਹਿਬ ਦੇ ਸਾਹਮਣੇ ਇਹ ਗੱਲ ਮੰਨੀ ਆ ਕਿ ਮੈਂ ਦੋਸ਼ੀ ਜੋ ਮੈਂ ਮਾਰਿਆ ਜੋ ਤੁਸੀਂ ਜੋ ਪਰਚਾ ਕਰ ਹਾਂ ਇਸ ਤਰ੍ਹਾਂ ਜੀ ਸਾਨੂੰ ਕੱਲ 5 ਵਜੇ ਹੋਰ ਆਇਆ 2:30 ਵਜੇ ਅਸਰ ਸਾਡੀ ਮਰਦ ਜੀ ਬੜੀ ਗੁੱਸੇ ਤੁਹਾਨੂੰ ਨਾ ਆ ਗਿਆ ਵੀ ਪੂਰੀ ਬੋਕ ਹੋ ਗਈ ਪਰ ਜਦੋਂ ਜਾ ਕੇ ਉੱਥੇ ਸਾਰੇ ਸਾਰੇ ਨਗਰ ਵਾਲੇ ਆਇਆ ਤੇ ਪੁਲਿਸ ਤਾਂ ਵੀ ਨਹੀਂ ਉਭਰ ਰਹੀ ਸਾਡੀ ਇਹ ਮੰਗਿਆ ਕਿ ਜੇ ਉਹ ਨਹੀਂ ਦੋਸ਼ੀਆਂ ਨੂੰ ਇਹ ਗ੍ਰਿਫਤਾਰ ਕਰਦੀ ਪੁਲਿਸਾਂ ਉਹਨਾਂ ਚ ਨਹੀਂ ਨਾ ਸਸਕਾਰ ਕਰਨਾ ਜਿਹੜਾ ਨਾ ਡੈਡ ਬਾਰੀ ਚੁੱਕੀ ਚੌਕ ਦੇ ਵਿੱਚ ਉਹ ਅਜੇ ਲਿਗਾ ਦੋਸ਼ੀ ਘਰੇ ਬੈਠੇ ਨੇ ਇਹਨਾਂ ਨੇ ਕਿ ਪੁਲਸ ਨੇ ਇੱਦਾਂ ਕਿਹਾ ਕਿ ਗ੍ਰਿਫਤਾਰ ਹਮੇ ਆ ਕਿ ਇਨਸਾਫ ਸਾਨੂੰ ਮਿਲਣਾ ਚਾਹੀਦਾ ਆ ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਹਾਂ ਡੈਡ ਬਾਰੀ ਹੁਣ ਚੌਂਚਰ ਅੱਗੇ ਧੰਨਾ ਲਾ ਦੇਣਾ ਇਹ ਪੁਲਸ ਦੀ ਟੀਲੇ ਪੇਸ਼ੀ ਕਰਕੇ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਭਾਜੀ ਜੀ ਕੀ ਨਾਮ ਹੈ ਕਿਹੜਾ ਪਿੰਡ ਹੈ ਕੀ ਹਾਮਲਾ ਬੰਨਾ ਗੁਰਨਾਮ ਸਿੰਘ ਹੈ ਪਿੰਡ ਮੇਰਾ ਚੱਕ ਵਾਲਾ ਜੀ ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ ਪਰ ਬੜੀ ਦੁਖਦਈ ਇੱਕ ਘਟਨਾ ਹੋਈ ਆ ਦੋ ਮਹੀਨੇ ਇਹ ਬੇਟੀ ਦੇ ਵਿਆਹ ਕੀਤੇ ਨੂੰ ਫਾਦਰ ਸਾਹਿਬ ਸਿਰ ਤੇ ਨਹੀਂ ਗਾ ਇੱਕ ਮਾਤਾ ਤੇ ਕਹਿਆ ਵੀਰਿਆ ਦੇਸਾ ਪੱਦੇ ਸੇ ਕਮਾਈ ਕਰਨ ਗਿਆ ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ ਜਾਂਦੇ ਵੀ ਮਾਤਾ ਗੋਮ ਹੋ ਗਈ ਆ ਪਰ ਜਦੋਂ ਸਾਰੇ ਨਗਰ ਦੇ ਸਾਰੇ ਬੰਦੇ ਉੱਥੇ ਗਏ ਪਹੁੰਚੇ ਆਂ ਵੇਖਿਆ ਕਿ ਜਿਤਨਾ ਆਂਦੇ ਵੀ ਇੱਥੇ ਇਹਨਾਂ ਫਾਹ ਲੈ ਲਿਆ ਵਾਲੇ ਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ ਕਾਰਨ ਕਿ ਜਿੱਤਰਾ ਜੇ ਜਾ ਕੇ ਬੈਠਦੇ ਵਖਿਆ ਪਏ ਇੱਥੋਂ ਵਾਲਾ ਉਹ ਚਾਈ ਵੀ ਇੰਨੀ ਜਿਆਦੀ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ 6 ਫੁੱਟ 2 ਇੰਚ ਦਾ ਸਾਡਾ ਹੱਥ ਨਹੀਂ ਪਹੁੰਚਦਾ ਉੱਥੇ ਔਰ ਉਹਦੇ ਉੱਥੇ ਵਾਲ ਵੀ ਜਿਹੜੇ ਅਕ ਲਿਪ ਟੁੱਟੇ ਆ ਕੁੜੀ ਦੇ ਵਾਲ ਵੀ ਖੁੱਸੇ ਪਏ ਜਾਂਦੇ ਮਤਲਬ ਇਹਨਾਂ ਇਹਦੇ ਤਸੱਦ ਦੇ ਨਾਲ ਉਹਦੇ ਬੇ ਕੋ ਰਹਿਮੀ ਨਾਲ ਉਹਨਾਂ ਦਾ ਬਿਕਾਤ ਰੋ ਆਇਆ ਤੋ ਕੀਤਾ ਆ ਤੇ ਦੂਸਰੀ ਗੱਲ ਪੁਲਿਸ ਦੀ ਇਹ ਟੈ ਲਗ ਜਾ ਰਹੀ ਕਿ ਜੋ ਮੰਦਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ ਦੋਸ਼ੀ ਕਹਿੰਦਾ ਮੈਂ ਕੀਤਾ ਕਿ ਮੈਂ ਕਤਲ ਕੀਤਾ ਆ ਮੈਨੂੰ ਫੜੋ ਤੇ ਪੋਆ ਵਜਾ ਸਚੂ ਸਾਹਿਬ ਅਜੇ ਵੀ ਹੁੰਦਾ ਵੀ ਨਹੀਂ ਇਹ ਇਹ ਉਹਦੀ ਜਗਰ ਨਹੀਂ ਹੈ ਦੱਸੋ ਕੀ ਲੱਗਦਾ ਤੁਹਾਨੂੰ ਕੋਈ ਮਟਰ ਹੋਇਆ ਵਾ ਭਾਜੀ ਉਹ ਸਰੇ ਆਮ ਦਿਸਣ ਰਿਹਾ ਉਹਦੇ ਗੱਲ ਤੇ ਜਦੋਂ ਆ ਵੇਖੋ ਅੰਦਰ ਪੋਸਟਮਾਰਟੀ ਲਾਸ ਪਈ ਆ ਉਹ ਜਾ ਕੇ ਵੇਖੋ ਨਿਸ਼ਾਨ ਆਇਆ ਪੂਰਾ ਰੱਸੀ ਦਾ ਤੁਸੀਂ ਕੀ ਮੰਗ ਕਰਦੇ ਸਾਡੀ ਮੰਗ ਇਹ ਹੋ ਕੇ ਜਿੰਨਾ ਚਿਰ ਸਾਨੂੰ ਇਨਸਾਫ਼ ਨਹੀਂ ਮਿਲਦਾ ਸਾਨੂੰ ਇਹ ਬੱਚੇ ਨੂੰ ਇਨਸਾਫ਼ ਨਹੀਂ ਆਪਣੀ ਭੈਣ ਦਾ ਮਿਲਦਾ ਉਹਨਾਂ ਚਿਰ ਅਸੀਂ ਅਸੇ ਚੌਂਚ ਜੇ ਨਾ ਢਿਲਗ ਜਾਰੀ ਪੁਲਿਸ ਨੇ ਵਰਤੀ ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ ਤੇ ਅਸੀਂ ਹੁਣ ਚੌਂਚਾ ਰੱਖ ਕੇ ਧੰਨਾ ਲਾਵਾਂਗੇ ਉਹਨਾਂ ਦੇ ਡੈੱਡ ਬਾਡੀ ਨਹੀਂ ਚੁੱਕਾਂਗੇ ਜਨਾਜ਼ਾ ਸਾਨੂੰ ਸਾਫ਼ ਦੀ ਮੰਗਨ ਦਾ ਸਾਰੀ ਪੂਰੀ ਹੋਈ ਦੋਸ਼ੀ ਆਏ ਦੀਆਂ ਘਰ ਬੈਠਿਆ ਆਈ ਦੀ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐਸਐਚਓ ਸਾਹਿਬ ਨੇ ਅਸੀਂ ਸਾਹਮਣੇ ਕਹਿੰਦੇ ਰਿਹਾ ਵੀ ਦੋਸ਼ੀ ਮੰਨਦਾ ਡਿਆ ਨੂੰ ਲਾਗੇ ਭਾ ਲੋ ਫੈਗਲਾ ਜੋਸ਼ ਹੋ ਰਿਹਾ ਹੋਊਗਾ ਉਹ ਹੋ ਜਾਊਗਾ ਪਰ ਹੱਥ ਨਹੀਂ ਉਹਨਾਂ ਆਇ ਫਿਰਤਾ ਹੀ ਨਹੀਂ ਪੀਤੀ ਚੌਂਕੀ ਦੇ ਕੋਲ ਕਾਰਿਆ ਚੌਂਕੀ ਦੇ ਕੋਲ ਕਾਰਿਆ 5 ਮਿੰਟ ਦਾ ਰਸਤਾ ਚੌਂਕੀ ਤੋਂ ਜਾਂਦਾ ਤੇ 3 ਮਿੰਟ ਦਾ ਸਾਰਾ ਦੱਸੋ ਇਹ ਤੋਂ ਵੱਡੀ ਪੁਲਿਸ ਦੀ ਕਿਨੀ ਢੇ ਲੱਗ ਜਾ ਰਹੀ ਹੈ ਜੀ ਹਾਂਜੀ ਜੀ ਕੀ ਨਾਮ ਆਪਣਾ ਤੇ ਕਿਹੜਾ ਪਿੰ ਤੇ ਚੱਕ ਬਾਲਾ ਫੈਂਟਿਆ ਮੇਰਾ ਕੀ ਗੱਲ ਹੋਈ ਏ ਸਾਰੀ ਪਤਾ ਨਹੀਂ ਮੈਂ ਤੇ ਜੇ ਹੁਣੇ 10 15 ਮਿੰਟ ਹੋਏ ਦੋਹਾ ਘਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ ਤੂੰ ਛੇਤੀ ਆ ਜਾਓ ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ ਆ ਦੇ ਬਈ ਕਿਦਾਂ ਕਿਦਾਂ ਕੀ ਲੱਗਾ ਕੀਦਾ ਹੋਈ ਏ ਦਿੱਤ ਦੇਖਿਆ ਤੁਸੀਂ ਅਜੇ ਤੀਕਾ ਵੇਖਿਆ ਨਹੀਂ ਦੱਸਦੇ ਕਹਿੰਦੇ ਉਹ ਉਹਨਾ ਫਾਦੇ ਕੇ ਮਾਰੀ ਕਹਿੰਦੇ ਕੀ ਮੰਗ ਕਰਦੇ ਹੋ ਮੰਗਿਆ ਹੋ ਇਨਸਾਫ ਦੀ ਨਾ ਨਾ ਲਖਵਿੰਦਰ ਕੋਰ ਤੇ ਜਿਹੜੀ ਡੈਥ ਹੋਈ ਲੜਕੀ ਦਾ ਕਿਨਾਸ ਉਹਦਾ ਨਾਮ ਰਮਨਦੀਪਾ ਕੀ ਲੱਗਦੀ ਤੁਹਾਡੀ ਪਨੇਵੀ ਜੇ ਅੱਛਾ ਕੀ ਗੱਲ ਹੋਈ ਏ ਸਰ ਗੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ ਪਰ ਉਹਨਾਂ ਨੇ ਇਹ ਗੱਲ ਏ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਕੱਲੀ ਆ ਵਿਚਾਰੀ ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ ਤੇ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਤੇ ਹੀ ਦੀ ਆ ਹਾਲਤ ਹੋ ਗਈ ਬਾਹਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਹਾਲਤ ਵੀ ਹੋ ਜਰ ਗਈ ਏ ਕੀ ਗੱਲ ਹੋਈ ਏ ਲੜਕੀ ਦੀ ਡੈਥ ਹੋਈ ਹਾਂਜੀ ਇਹ ਲੱਗਦਾ ਪਹਿਲਾਂ ਵੀ ਕੋਈ ਲੜਾਈ ਝਗੜਾ ਰਿੰਦਾ ਸੀਗਾ ਕਿ ਨਹੀਂ ਸਰ ਉਹਦੀ ਜਿਹੜੀ ਸੱਸ ਤੇ ਨਾਨਣ ਸੀ ਉਹ ਨੁਕਤਾਚੀਨੀ ਕਰਦੀਆਂ ਸੀ ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ ਕਿੰਨਾ ਟਾਈਮ ਹੋ ਗਿਆ ਵਿਆਹ ਇਹਨੂੰ 2 ਮਹੀਨੇ ਹੋ ਗਏ ਜੀ ਅੱਛਾ 24 ਜਨਵਰੀ ਨੂੰ ਉਹਦੀ ਕਦੀ ਕੋਈ ਮੰਗ ਵੀ ਕੀਤੀ ਸੀ ਉਹਨਾਂ ਨੇ ਨਹੀਂ ਸਰ ਇਹੋ ਜੀ ਕੋਈ ਮੰਗ ਨਹੀਂ ਅੱਛਾ ਜੀ ਹਾਂਜੀ ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ ਇਨਸਾਫ ਤੇ ਉਹ ਵੀ ਸਾਡੀ ਬੱਚੀ ਵੇਖੋ ਇਹਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਨਾ ਬੱਚੀ ਦਾ ਕਿ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਇਦਾਂ ਹੀ ਥੋੜਾ ਚੁੱਕ ਕੇ ਲੈ ਜਾਵਾਂ ਠੀਕ ਹੈ ਜਿਹੜਾ ਵਾ ਫਾਹ ਜਤਾ ਗਿਆ ਇਹਨਾਂ ਕੱਲ ਇੱਕ ਮੈਸੇਜ ਆਏਗਾ ਸੀ ਜੌਨ ਹਸਪੀਟਲ ਤੋਂ ਕਿ ਇੱਕ ਲੜਕੀ ਆ ਆਪਣੇ ਅਮਨਦੀਪ ਕੌਰ ਜਿਹਨੇ ਫਾਹ ਵਾਲਿਆਂ ਦੇ ਜੇਰੇਲਾਜ ਹਸਪੀਟਲ ਦੇ ਚ ਜੋ ਜੋ ਦੋ ਦੋ ਸੀਸੇ ਮੌਕੇ ਤੇ ਆਏ ਆ ਤੇ ਬਲੌਡ ਡਾਡ ਹੋ ਚੁੱਕੀ ਸੀ ਹਾਂਜੀ ਉਸ ਤੋਂ ਬਾਅਦ ਜਿਹੜੀ ਆ ਉੱਤੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ ਲੜਕੇ ਮਨਮੋਨਦੀਪ ਸਿੰਘ ਉਦੀ ਪਿਆਣ ਸੰਦੀਪ ਕੌਰ ਤੇ ਸੱਸ ਹੈਗੀਆ ਕਸ਼ਮੀਰ ਕੌਰ। ਉਹ ਤਾਰੀਖ ਸਰ ਕੇ ਦੀ ਪਈ ਹੈ ਜੀ ਲੜਕੇ ਦੀ ਨਹੀਂ ਅਜੇ ਗੱਤਰ ਹੀ ਨਹੀਂ ਪਈ ਅੱਜ ਪੋਸਟ ਨੂੰ ਕਰ ਰਹੇ ਲੱਗੇ ਆ ਬਾਦ ਪੋਸਟਮਾਨ ਦਾ ਪਰਿਵਾਰਕ ਮੰਦਰ ਵਿੱਚ ਕੀ ਕਹਿਣਾ ਜੀ ਇਸ ਪਰਿਵਾਰਕ ਮਾਮਰਾਂ ਦਾ ਇਹੀ ਕਹਿਣਾ ਵੀ ਉਹਨਾਂ ਦੇ ਘਰ ਘਰੇ ਲੋਕਲੇਸ਼ਨ ਦਿੰਦਾ ਸੀਗਾ ਭਰੇ ਲੋਕਲੇਸ਼ ਤੋਂ ਤਾਂਗਾਂ ਆਣ ਕੇ ਉਹਨੇ ਜਾਨੀ ਕਿ ਇਹ ਜਿਹੜਾ ਖੌਫ ਲਾਭ ਜਿਹੜਾ ਆਪਣਾ ਕੰਮ ਚੁੱਕਿਆ ਜਿੰਨਾਂ ਦੀ ਮਦਦ ਜਿਹੜਾ ਲੜਕਾ ਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਆ ਕਿ ਉਸ ਵੱਲੋਂ ਜਿਹੜੀ ਇਹ ਕਮਫਰਟ ਕਰਨਾ ਨਹੀਂ ਇਹ ਜੋ ਰਸਟਰੀ ਕੀਤਾ ਜੀ ਆਪਾਂ ਰਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ ਪਰਿਵਾਰ ਦਾ ਕਹਿਣਾ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਹਨੇ ਇਹ ਚੀਜ਼ ਮੰਨੀ ਹੈ ਨਹੀਂ ਨਹੀਂ ਇਹ ਅਜੇ ਨਹੀਂ ਆਪਾਂ ਜਿੰਨਾ ਕ੍ਰਸਟਿੰਗ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ ਅਰੈਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀਓ ਕੀ ਜਿੰਨਾ ਕਰਾਂ